ਸਾਡੇ ਵਿੱਚ ਆ ਕੇ ਸਾਡੀ ਸਾਰ ਲਿੱਤੀ। ਸੋ ਝੂਠੇ ਪੰਜੇ ਤੇ ਹੁਣ ਇਕੱਠੇ ਹੋ ਗਏ ਨੇ, ਝੂਠੇ ਪੰਜੇ ਤੇ ਝੂਠਾ ਝਾੜੂ। ਸਾਰੇ ਦੇਸ਼ ਵਿੱਚ ਦੋਨਾਂ ਨੇ ਭਾਈਵਾਲੀ ਕਰਕੇ ਸਾਂਝੀ ਪਾਰਟੀ ਬਣਾ ਲਿੱਤੀ, ਸਾਂਝੇ ਚੋਣਾਂ ਲੜ ਰਹੇ ਨੇ। ਹਰਿਆਣਾ ਤੇ ਰਾਜਸਥਾਨ, ਚੰਡੀਗੜ੍ਹ ਤੱਕ ਇਕੱਠੇ ਨੇ ਤੇ ਪੰਜਾਬ ਦੇ ਲੋਕਾਂ ਨੂੰ ਅਜੇ ਝੂਠ ਬੋਲਣ ਤੋਂ ਬਾਜ਼ ਨਹੀਂ ਆਉਂਦੇ। ਕਹਿੰਦੇ ਪੰਜਾਬ 'ਚ ਅਸੀਂ ਵੱਖ ਹਾਂ, ਵੱਖ ਕੋਈ ਨਹੀਂ ਹੈਗੇ, ਦੋਨੋਂ ਝੂਠੇ ਇਕੱਠੇ ਨੇ ਤੇ ਭਾਵੇਂ ਭਾਵੇਂ ਪੰਜੇ ਨੂੰ, ਭਾਵੇਂ ਭਾਵੇਂ ਝਾੜੂ ਨੂੰ, ਇੱਕੋ ਹੀ ਝੂਠੇ ਖਾਤੇ 'ਚ ਜਾਣਾ। ਸੋ ਇਹਨਾਂ ਤੋਂ ਬਚ ਜਾਈਏ। ਫੇਰ ਝੂਠਾ ਝਾੜੂ ਆਇਆ ਪੰਜੇ ਤੋਂ ਬਾਅਦ, ਕਹਿੰਦਾ ਸੀ ਇੰਨਾ ਰੰਗਲਾ ਪੰਜਾਬ ਹੋਊਗਾ ਕਿ ਇੱਥੇ ਤਾਂ ਕੋਈ ਧਰਨਾ ਹੀ ਨਹੀਂ ਲੱਗੂਗਾ, ਕਿਉਂਕਿ ਮੈਂ ਤਾਂ ਸਾਰੇ ਕੱਚੇ ਮੁਲਾਜ਼ਮ ਪੱਕੇ ਕਰ ਦਾਂਗਾ, ਇੰਨੀ ਨੌਕਰੀਆਂ ਹੋਣਗੀ ਕਿ ਬਾਹਰੋਂ ਆ ਕੇ ਬੱਚੇ ਇੱਥੇ ਕੰਮ ਕਰਨਗੇ। ਕਿਸਾਨਾਂ ਨੂੰ ਵੀ ਝਾਂਸਾ ਲਾਤਾ, ਬੀਬੀਆਂ ਨੂੰ ਵੀ ਕਹਿਤਾ ਹਜ਼ਾਰ ਹਜ਼ਾਰ ਰੁਪਏ ਹਰ ਮਹੀਨੇ ਡਿੱਗਣਗੇ। ਤੇ ਹੁਣ ਛੱਬੀ ਮਹੀਨਿਆਂ ਤੋਂ ਖਾਤੇ ਖੋਲ ਕੇ ਤੁਸੀਂ ਬੈਠੇ ਹੋ, ਛੱਬੀ ਹਜ਼ਾਰ ਤੱਕ ਹੀ ਦਵਾਨੀ ਨਾ ਆਈ ਨਾ ਆਣੀ ਹੈਗੀ। ਤੇ ਕਿਹੜੇ ਕੱਚੇ ਮੁਲਾਜ਼ਮ ਤਾਂ ਕੋਈ ਆਪਣਾ ਹੱਕ ਮੰਗਦਾ, ਡਾਂਗਾ ਨਾਲ ਕੁੱਟ ਖਾਂਦੇ ਨੇ ਤੇ ਫਿਰ ਹਰ ਵਰਗ ਤਾਂ ਧਰਨੇ 'ਚ ਬੈਠਿਆ ਹੋਇਆ ਹੈ। ਸੋ ਆਹ ਝੂਠੀਆਂ ਸਰਕਾਰਾਂ ਜਿਹੜੇ ਕਹਿੰਦੇ ਕਿ ਸਾਨੂੰ ਕੋਈ ਮਕਾਨ ਨਹੀਂ ਚਾਹੀਦੇ, ਵੀਆਈਪੀ ਕਲਚਰ ਖਤਮ ਕਰਾਂਗੇ, ਨਾ ਕੋਈ ਪੁਲਿਸ ਹੋਊਗੀ, ਨਾ ਕੋਈ ਮਕਾਨ ਹੋਊਗੀ, ਨਾ ਕੋਈ ਗੱਡੀ ਹੋਊਗਾ, ਆਮ ਬੰਦੇ ਤੁਹਾਡੇ ਵਰਗੇ ਤੁਹਾਡੇ ਵਿੱਚ ਰਹਿਣਗੇ। ਹੁਣ ਆਮ ਮੁੱਖ ਮੰਤਰੀ ਤੁਹਾਡੇ ਕੋਲ ਕਿੰਨੀ ਕੁ ਵਾਰੀ ਆਇਆ ਹੈਗਾ ਢਾਈ ਸਾਲਾਂ 'ਚ? ਨਜ਼ਰ ਆਇਆ ਲੋਕਾਂ ਵਿੱਚ? ਇਹਨਾਂ ਤੋਂ ਜ਼ਿਆਦਾ ਆਮ ਤਾਂ ਸਾਡੇ ਤਕੜੀ ਵਾਲੇ ਬਾਦਲ ਸਾਹਿਬ ਹੀ ਸੀਗੇ, ਜਿਹੜੇ ਸੰਗਤਾਂ ਦੇ ਦਰਸ਼ਨ ਕਰਨ ਵਾਸਤੇ ਸੰਗਤਾਂ ਦੇ ਵਿੱਚ ਜਾਂਦੇ ਸੀ। ਤੇ ਸੰਗਤ ਦੇ ਵਿੱਚ ਕੋਈ ਜਾਊਗਾ ਤਾਂ ਹੀ ਤਾਂ ਪਤਾ ਲੱਗੂਗਾ ਤੁਹਾਡੀ ਤਕਲੀਫਾਂ ਕੀ ਹੈਗੀਆਂ। ਉਹਨਾਂ ਤੋਂ ਸਾਡੇ ਵਰਗੇ ਵੀ ਸਿੱਖ ਗਏ। ਜਦ ਸਰਕਾਰ ਸੀਗੀ, ਪ੍ਰਸ਼ਾਸਨ ਲੈ ਕੇ ਤੁਹਾਡੇ ਵਿੱਚ ਆ ਕੇ ਬੈਠਿਆ ਕਰਦੀ ਸੀ। ਫਿਰ ਭਾਵੇਂ ਤੁਸੀਂ ਕਹੋ ਵੀ ਸਾਡੇ ਇੱਥੇ ਸੀਵਰ ਨਹੀਂ ਚੱਲਦਾ, ਪੀਣ ਦਾ ਪਾਣੀ ਨਹੀਂ ਹੈਗਾ, ਗਲੀ ਦਾ ਹਾਲ ਦੇਖੋ, ਸਟਰੀਟ ਲਾਈਟਾਂ ਨਹੀਂ ਹੈਗੀਆਂ, ਮੇਰੀ ਪੈਨਸ਼ਨ ਨਹੀਂ ਲੱਗੀ, ਮੇਰਾ ਕਾਰਡ ਨਹੀਂ ਲੱਗਿਆ, ਸਾਡਾ ਸ਼ਗਨ ਦਾ ਚੈੱਕ ਨਹੀਂ ਆਇਆ, ਮੌਕੇ 'ਚ ਅਫਸਰਾਂ ਨੂੰ ਕਹਿ ਕੇ ਤੁਹਾਡੇ ਮਸਲੇ ਹੱਲ ਕਰਦੇ ਸੀ। ਤੇ ਫਿਰ ਇਹਨਾਂ ਝੂਠੇ ਝਾਂਸੇ ਸੇ ਆਪਾਂ ਆ ਗਏ, ਘਰ ਘਰ ਨੌਕਰੀ ਬਣਾ ਬੈਠੇ ਪੰਜੇ ਦੀ। ਪੰਜ ਸਾਲ ਨਾ ਕੋਈ ਇੱਟ ਲੱਗੀ, ਨਾ ਕੋਈ ਵਿਕਾਸ, ਸਹੂਲਤਾਂ ਸਹੂਲਤਾਂ ਦਾ ਤਾਂ ਕੀ ਕਹੀਏ, ਬਾਦਲ ਸਾਹਿਬ ਦੇ ਦਿੱਤੇ ਹੋਏ ਕਾਰਡ ਚੱਕੇ ਕੱਟ ਤੇ। ਜਿਹੜੀ ਤੀਹ ਕਿਲੋ ਕਣਕ ਦਿੰਦੇ ਸੀ ਕਿ ਤੀਹ ਦਿਨ ਤੁਹਾਡੇ ਘਰ 'ਚ ਰੋਟੀ ਬਣ ਜਾਏ, ਉਹਨੂੰ ਚੱਕ ਕੇ ਪੰਦਰਾਂ ਕਿਲੋ ਕਰਤਾ। ਪੰਦਰਾਂ ਕਿਲੋ ਕਾਰਡ ਵੀ ਕੱਟੇ, ਕਣਕ ਵੀ ਅੱਧੀ ਕਰਤੀ ਤੇ ਬਾਕੀ ਬਾਜ਼ਾਰ 'ਚ ਵੇਚ ਕੇ ਮੋਟੇ ਪੈਸੇ ਕਮਾ ਗਏ। ਆਸ਼ੂ ਮੰਤਰੀ ਜੇਲ੍ਹ ਕੱਟ ਕੇ ਆਇਆ, ਕਿਉਂਕਿ ਗਰੀਬ ਦਾ ਰਾਸ਼ਨ ਖਾ ਗਿਆ, ਪੈਸੇ ਕਮਾ ਗਿਆ। ਹਾਂ, ਫਿਰ ਝੂਠੇ ਝਾੜੂ ਨੇ ਤਾਂ ਵਾਹ ਵਾਹ ਫੇਰਾ ਮਾਰਿਆ ਨਾ। ਉਹ ਤੁਸੀਂ ਕਿਹਾ ਸੀ ਉੱਥੇ, ਕਹਿੰਦਾ ਸੀ ਇੱਕ ਮੌਕਾ, ਇੱਕ ਮੌਕਾ ਤਾਂ ਲੁਟੇਰੇ ਨੂੰ ਚਾਹੀਦਾ ਹੁੰਦਾ ਹੈ, ਤੇ ਇੱਕ ਮੌਕੇ 'ਚ ਘਰ ਸਾਫ਼ ਕਰਕੇ ਲੁਟੇਰਾ ਤੁਰ ਜਾਂਦਾ ਹੈਗਾ। ਤੇ ਇਹਨੇ ਲੁਟੇਰਿਆਂ ਦਾ ਮੌਕਾ ਮਿਲਿਆ ਤੇ ਫਿਰ ਜਿਉਂ ਤੁਹਾਡੀ ਸਹੂਲਤਾਂ 'ਚ ਝਾੜੂ ਮਾਰਿਆ, ਉਹ ਪੰਦਰਾਂ ਕਿਲੋ ਕਣਕ ਨੂੰ ਪੰਜ ਕਿਲੋ ਆਟਾ ਕਰ ਛੱਡਿਆ। ਉਹ ਵੀ ਦੇਖੋ ਕਿੰਨੇ ਦਿਨ ਮਹਿਮਾਨ ਹੈ ਜੀ, ਉਹ ਵੀ ਤੁਹਾਨੂੰ ਪਤਾ ਲੱਗਦਾ ਢਾਈ ਸਾਲ ਪਏ ਨੇ। ਸੋ ਢਾਈ ਸਾਲਾਂ 'ਚ ਪੰਦਰਾਂ ਕਿਲੋ ਕਣਕ ਤੋਂ ਪੰਜ ਕਿਲੋ ਆਟੇ 'ਚ ਆ ਗਏ। ਨਾ ਸ਼ਗਨ ਮਿਲਦੀ ਹੈ, ਨਾ ਪੱਚੀ ਸੌ ਪੈਨਸ਼ਨ ਦਾ ਮਿਲਦਾ ਹੈਗਾ, ਨਾ ਜਿਹੜਾ ਆਪਾਂ ਵਜ਼ੀਫੇ ਦਿੰਦੇ ਸੀ ਬੱਚਿਆਂ ਨੂੰ, ਨਾ ਉਹ ਮਿਲਦਾ ਹੈ, ਨਾ ਖੇਡਾਂ ਦਾ ਸਮਾਨ ਮਿਲਦਾ ਹੈ, ਨਾ ਦਵਾਈਆਂ ਦੀ ਸਹੂਲਤ, ਨਾ ਕੈਂਸਰ ਦੀ ਸਹੂਲਤ, ਕੋਈ ਸਾਰੀ ਸਹੂਲਤਾਂ ਕਰ ਦਿੱਤੀਆਂ ਬੰਦ।
ਨਾ ਲਗਾਇਆ ਵਿਕਾਸ ਦੀ ਇੱਟ, ਉਹ ਚੜਾਤਾ ਕਰਜ਼ਾ ਸਿਰੇ ਸਿਖਰੇ ਤਾਈਂ ਕਰਜ਼ਾ। ਇੰਨਾ ਕਰਜ਼ਾ ਪੰਜਾਹ ਸਾਲ 'ਚ ਨਹੀਂ ਚੜਿਆ ਸੀ। ਤੇ ਜਿਹੜੇ ਸਹੁੰ ਖਾਂਦੇ ਸੀ ਕਿ ਨਸ਼ੇ ਖਤਮ ਕਰ ਦਾਂਗੇ ਚਾਰ ਹਫ਼ਤਿਆਂ 'ਚ, ਇਹ ਗਾਰੰਟੀ ਦਿੰਦੇ ਸੀ ਦਸ ਦਿਨਾਂ 'ਚ, ਤੇ ਫਿਰ ਸੱਤ ਸਾਲ 'ਚ ਕਿੰਨੇ ਕੁ ਨਸ਼ੇ ਖਤਮ ਹੋ ਗਏ ਤੁਸੀਂ ਦੱਸੋ? ਸਿਖਰਾਂ ਤਾਈਂ ਪਹੁੰਚੇ ਨੇ ਕਿ ਨਹੀਂ? ਤੇ ਕੌਣ ਜ਼ਿੰਮੇਵਾਰ ਨੇ? ਝੂਠਾ ਪੰਡੀ ਪ੍ਰਚਾਰ, ਅਕਾਲੀ ਨਸ਼ੇ ਵੇਚਦੇ ਨੇ। ਦੱਸੋ, ਸਾਡੇ ਸਾਡੇ ਟਾਈਮ 'ਚ ਤੁਹਾਡੇ ਗਲੀ 'ਚ ਕਿਸੇ ਨੇ ਜੇ ਚਿੱਟੇ ਦਾ ਨਾਂ ਵੀ ਸੁਣਿਆ ਸੀ ਦਸ ਸਾਲ ਪਹਿਲੇ? ਦਸ ਸਾਲ ਪਹਿਲੇ ਹੁੰਦਾ ਸੀ ਕੋਈ ਚਿੱਟਾ? ਬਿਲਕੁਲ ਨਹੀਂ ਹੁੰਦਾ ਸੀ, ਕਿਉਂਕਿ ਤਕੜੀ ਚਿੱਟੇ ਵੇਚਣ ਵਾਲਿਆਂ ਨੂੰ ਫੜ ਕੇ ਜੇਲ੍ਹ 'ਚ ਧੱਕਦੀ ਸੀ, ਇਹਨਾਂ ਦਾ ਨਸ਼ਾ ਫੜਦੀ ਸੀ ਤਾਂ ਕਿ ਤੁਹਾਡੇ ਗਲੀਆਂ ਤੱਕ ਬੱਚੇ ਤੱਕ ਨਾ ਪਹੁੰਚੇ। ਅੱਜ ਸ਼ਰੇਆਮ ਘਰ ਘਰ ਤਾਈਂ ਨਸ਼ਾ ਵਿਕ ਰਿਹਾ ਹੈ, ਹਰ ਗਲੀ ਹਰ ਨੁੱਕੜ 'ਚ, ਕੋਈ ਰੋਕ ਟੋਕ ਨਹੀਂ ਹੈ। ਜਿਹੜੇ ਕਹਿੰਦੇ ਸੀ ਮਗਰਮੱਛ ਫੜਾਂਗੇ, ਮਗਰਮੱਛ ਫੜਨੇ ਕੀ ਹੈ, ਮਗਰਮੱਛਾਂ ਦੇ ਨਾਲ ਹਿੱਸਾ ਪਾਈ ਬੈਠੇ ਨੇ, ਮਹੀਨੇ ਬੰਨੀ ਬੈਠੇ ਨੇ। ਪੈਸੇ ਭੇਜੋ, ਜਾਓ ਪੰਜਾਬ ਦੀ ਜਵਾਨੀ ਖਾ ਜਾਓ, ਤੁਹਾਨੂੰ ਕੋਈ ਹੱਥ ਨਹੀਂ ਲਾਊਗਾ। ਅੱਜ ਮਾਵਾਂ ਦੇ ਪੁੱਤ ਰੋਜ਼ ਮਰ ਰਹੇ ਨੇ। ਇੱਕ ਮਾਂ ਦਾ ਇੱਕ ਪੁੱਤ ਮਰਦਾ ਹੈ ਨਾ, ਮਾਂ ਨੂੰ ਪੁੱਛੋ ਉਹਦੇ ਤੇ ਕੀ ਬੀਤਦੀ ਹੈ। ਇਹੋ ਜਿਹੇ ਪਰਿਵਾਰ ਮੇਰੇ ਕੋਲ ਆਏ ਨੇ ਜਿਨ੍ਹਾਂ ਦੇ ਦੋ ਦੋ ਤਿੰਨ ਤਿੰਨ ਪੁੱਤ ਮੁੱਕ ਗਏ ਚਿੱਟੇ ਦੇ ਟੀਕੇ ਲਾ ਲਾ ਕੇ। ਇਹ ਸਰਕਾਰ ਨੂੰ ਕੋਈ ਪਰਵਾਹ ਨਹੀਂ, ਪੰਜਾਬ ਦੇ ਪੁੱਤ ਮਰਵਾ ਕੇ ਪੈਸੇ ਕਮਾ ਰਹੇ ਨੇ। ਇਹ ਬਦਲਾਵ ਲਈ ਆਪਾਂ ਵੋਟਾਂ ਪਾਈਆਂ ਸੀਗੀਆਂ। ਕਿਹੜਾ ਬਦਲਾਵ ਆਇਆ ਹੈ? ਲੁੱਟਾਂ, ਖੋਹਾਂ, ਚੋਰੀਆਂ, ਡਕੈਤੀਆਂ, ਡਕੈਤੀਆਂ, ਕਤਲ, ਇਹ ਬਦਲਾਵ ਮੰਗਿਆ ਸੀ ਆਪਾਂ? ਸਾਰੀ ਸਹੂਲਤਾਂ ਬੰਦ ਹੋ ਜਾਣ। ਹਸਪਤਾਲ ਤੇ ਸਕੂਲ ਬਣਾਉਣ ਦੀ ਤਾਂ ਗਾਰੰਟੀ ਕਰਦੇ ਸੀ। ਕਿਹੜਾ ਹਸਪਤਾਲ, ਕਿਹੜਾ ਸਕੂਲ ਬਣਾਤਾ ਢਾਈ ਸਾਲ 'ਚ, ਦੱਸੋ ਮੈਨੂੰ। ਜੇ ਸਕੂਲ ਦੇਖਣਾ ਹੈ, ਜਾਓ ਮੈਰੀਟੋਰੀਅਸ ਸਕੂਲ ਦੇਖੋ ਜਿਹੜਾ ਆਪਾਂ ਬਣਾ ਕੇ ਗਏ ਸੀ, ਜਿੱਥੇ ਗਰੀਬ ਦੇ ਬੱਚੇ ਸਿੱਖਿਆ ਲੈ ਕੇ ਚੌਵੀ ਬੱਚਿਆਂ ਨੇ ਇਸ ਸਾਲ ਪੰਜਾਬ ਟੌਪ ਕੀਤਾ ਹੈ। ਉਹ ਜਿਹੜਾ ਜਿਹਦੀ ਮਾਂ ਗੋਹਾ ਸਿੱਟ ਕੇ ਆਪਦਾ ਪੇਟ ਪਾਲਦੀ ਹੈ, ਜਿਹੜਾ ਸਫਾਈ ਕਰਮਚਾਰੀ ਦਾ ਬੱਚਾ ਹੈ, ਉਹ ਡਾਕਟਰ ਤੇ ਇੰਜੀਨੀਅਰ ਦੀ ਕਾਲਜ 'ਚ ਉਹਨਾਂ ਨੂੰ ਐਡਮਿਸ਼ਨ ਮਿਲੀ, ਕਿਉਂਕਿ ਇਹੋ ਜਿਹੀ ਸਿੱਖਿਆ ਮੈਰੀਟੋਰੀਅਸ ਸਕੂਲ 'ਚ ਮਿਲੀ। ਹਸਪਤਾਲ ਦੇਖਣਾ ਹੈ, ਜਾਓ ਏਮਸ ਦੇਖੋ। ਇਹ ਮੁਹੱਲਾ ਕਲੀਨਿਕ ਨੂੰ ਹਸਪਤਾਲ ਕਹਿੰਦੇ ਆ ਕਿ ਏਮਸ ਨੂੰ ਕਹਿੰਦੇ ਆ? ਹੱਥ ਖੜੇ ਕਰਕੇ ਦੱਸੋ, ਏਮਸ ਕਿਹਨੇ ਕਿਹਨੇ ਦੇਖਿਆ ਹੈ? ਮੰਨਦੇ ਹੋ ਕਿ ਇਹ ਕਮਾਲ ਦੀ ਚੀਜ਼ ਬਣੀ ਹੈ? ਪੂਰੇ ਪੰਜਾਬ 'ਚ ਇਹੋ ਜਿਹਾ ਹਸਪਤਾਲ ਕਿਤੇ ਦੇਖਿਆ? ਮੈਨੂੰ ਕਹਿੰਦੇ ਇਹ ਤਾਂ ਕੇਂਦਰ ਨੇ ਭੇਜਿਆ। ਵੀ ਕੇਂਦਰ ਨੇ ਫਿਰ ਤੁਹਾਡੀ ਡਬਲ ਇੰਜਨ ਸਰਕਾਰ ਵਾਲੀ ਹਰਿਆਣਾ 'ਚ ਕਿਉਂ ਨਹੀਂ ਭੇਜਤਾ? ਹਾਂ, ਆ ਮੈਨੂੰ ਪਤਾ ਹੈ ਕਿ ਕਿਵੇਂ ਸਾਡੇ ਗਰੀਬ, ਜਾਓ ਜੀ ਚੰਡੀਗੜ੍ਹ ਇਲਾਜ ਕਰਾਓ, ਜਾਓ ਲੁਧਿਆਣੇ ਇਲਾਜ ਕਰਾਓ। ਕਿੱਥੇ ਗਰੀਬ ਚੰਡੀਗੜ੍ਹ ਲੁਧਿਆਣੇ ਕਿੱਥੇ ਜਾ ਕੇ ਬੈਠਦਾ ਹੈ? ਅੱਜ ਉਸ ਤੋਂ ਵਧੀਆ ਹਸਪਤਾਲ ਤੁਹਾਡੇ ਬੂਹੇ 'ਚ ਲੈ ਕੇ ਆਈ ਹਾਂ, ਜਿੱਥੇ ਦਸ ਰੁਪਏ ਦੀ ਪਰਚੀ ਦੇ ਨਾਲ ਲੱਖਾਂ ਦਾ ਇਲਾਜ ਹੁੰਦਾ ਹੈ, ਗਰੀਬ ਦਾ ਫਾਇਦਾ ਹੋ ਰਿਹਾ ਹੈ। ਕਾਂਗਰਸ ਕਹਿੰਦੀ ਸੀ ਧਰਨੇ ਲਾਵਾਂਗੇ, ਦੇਖਦੇ ਬਣਾਉਂਦੀ ਕਿਵੇਂ। ਬਣਾ ਵੀ ਦਿੱਤਾ ਤੇ ਤੁਹਾਨੂੰ ਸਹੂਲਤ ਵੀ ਦੇ ਦਿੱਤੀ। ਆਹ ਸੈਂਟਰਲ ਯੂਨੀਵਰਸਿਟੀ ਦੇਖੋ, ਉਹ ਜਾ ਕੇ ਉਹ ਬਠਿੰਡਾ ਰਿਫਾਈਨਰੀ ਦੇਖੋ, ਵੱਡੇ ਵੱਡੇ ਕਾਰਖਾਨੇ ਕੀ ਆਏ ਨੇ। ਆਹ ਸ਼ਤਾਬਦੀ, ਜਿੱਥੇ ਸਿੱਧੀ ਟ੍ਰੇਨ ਦਿੱਲੀ ਨੂੰ ਜਾਂਦੀ ਸੀ, ਟ੍ਰੇਨ ਵੀ ਚਲਾਤੀ, ਹਵਾਈ ਜਹਾਜ਼ ਵੀ ਚਲਾਤਾ। ਹੁਣ ਜਿੱਥੇ ਤੁਹਾਡੇ ਬੱਚੇ ਵਿਦੇਸ਼ੋਂ ਰਿਸ਼ਤੇਦਾਰ ਆਉਂਦੇ ਸੀ, ਦਸ ਹਜ਼ਾਰ ਦੀ ਟੈਕਸੀ ਕਰਕੇ ਛੇ ਸੱਤ ਘੰਟੇ 'ਚ ਧੱਕੇ ਖਾਂਦੇ ਹੋਏ ਇੱਥੇ ਪਹੁੰਚਦੇ ਸੀ, ਹੁਣ ਸਤਾਰਾਂ ਸੌ ਦੀ ਟਿਕਟ ਨਾਲ ਘੰਟੇ 'ਚ ਦਿੱਲੀ ਪਹੁੰਚ ਜਾਂਦੇ ਨੇ। ਸੋ ਕੰਮ ਕਰਨ ਵਾਲੀ ਸਰਕਾਰਾਂ ਚੰਗੀਆਂ ਨੇ ਕਿ ਝੂਠੇ ਗੱਲਾਂ ਮਾਰਨੇ ਤੇ ਚੁਟਕਲੇ ਸੁਣਾਉਣ ਵਾਲੀ? ਸੋ ਬੇਨਤੀ ਕਰਦੀ ਹਾਂ, ਬਥੇਰਾ ਪੰਜਾਬ ਦਾ ਨੁਕਸਾਨ ਹੋ ਗਿਆ ਸੱਤ ਸਾਲਾਂ 'ਚ।
ਬੇਰੋਜ਼ਗਾਰੀ ਸਿਖਰਾਂ ਤੇ, ਪੜ੍ਹੇ ਲਿਖੇ ਬੱਚੇ ਬਾਹਰ ਜਾ ਰਹੇ ਨੇ, ਜਿਹੜੇ ਇੱਥੇ ਬਚ ਗਏ ਉਹਨਾਂ ਨੂੰ ਘਰ ਘਰ ਗੋਲੀਆਂ ਨਸ਼ੇ ਦੀ ਦਿੱਤੀਆਂ ਜਾ ਰਹੀਆਂ ਨੇ। ਕੋਈ ਸਰਕਾਰ ਨਾਮ ਦੀ ਚੀਜ਼ ਨਹੀਂ। ਗੈਂਗਸਟਰ ਸੂਬੇ ਚਲਾ ਰਹੇ ਨੇ ਤੇ ਸੂਬੇ ਦੇ ਮੁੱਖ ਮੰਤਰੀ ਨੂੰ, ਇਹਨੂੰ ਤਾਂ ਅਰਵਿੰਦ ਕੇਜਰੀਵਾਲ ਤੋਂ ਹੀ ਫੁਰਸਤ ਨਹੀਂ, ਹੁਣ ਉਹ ਜੇਲ੍ਹ ਗਿਆ ਤੇ ਮੋਦੀ ਦਾ ਹਵਾਲਾ ਲੈ ਕੇ ਹੁਣ ਉਹਦੇ ਕੋਲ ਟੇਕੀ ਬੈਠੇ। ਸੋ ਛੱਡੋ ਪਰੇ ਇਹਨਾਂ ਸਰਕਾਰਾਂ ਨੂੰ, ਲੈ ਕੇ ਆਈਏ ਪੰਥ ਦੀ ਸਰਕਾਰ। ਬੋਲੇ ਸੋ ਨਿਹਾਲ। ਜਿਹੜੀ ਪੰਥ ਦੀ ਸਰਕਾਰ ਨੇ ਅਮਨ, ਸ਼ਾਂਤੀ, ਭਾਈਚਾਰਕ ਸਾਂਝ ਨੂੰ ਲੈ ਕੇ, ਵਿਕਾਸ ਤੇ ਤਰੱਕੀ ਲਈ ਹਰ ਵਰਗ ਨੂੰ ਸਹੂਲਤਾਂ ਦੇ ਕੇ, ਹਰ ਸ਼ਹਿਰ ਹਰ ਪਿੰਡ 'ਚ ਵਿਕਾਸ ਦੇ ਕੰਮ ਕਰਕੇ ਆ ਪੰਜਾਬ ਨੂੰ ਤਰੱਕੀ ਦੀ ਲੀਹਾਂ 'ਚ ਲੈ ਕੇ ਜਾ ਰਹੇ ਸੀ। ਅੱਜ ਉਹੋ ਜਿਹੀ ਸਰਕਾਰ ਨੂੰ ਲੈ ਕੇ ਆਈਏ ਜਿਹੜੇ ਲੋਕਾਂ ਨੂੰ ਝੂਠ ਨਹੀਂ, ਜਿਹੜੇ ਲਾਰੇ ਨਹੀਂ ਲਾਉਂਦੇ, ਕੁਰਸੀ ਦੀ ਲਾਲਚ ਨਹੀਂ ਕਰਦੀ। ਅਰੇ ਤੁਸੀਂ ਤਾਂ ਚੁਣ ਕੇ ਬੰਦਾ ਦਿੱਲੀ ਭੇਜਣਾ ਹੈਗਾ ਕਿ ਉਹ ਦਿੱਲੀ ਦੀ ਹਕੂਮਤ ਦੇ ਸਾਹਮਣੇ ਪੰਜਾਬ ਦੇ ਹੱਕਾਂ ਦੀ ਗੱਲ ਕਰੇ। ਤਾਂ ਮੈਨੂੰ ਦੱਸੋ, ਜਿਹੜੇ ਮੇਰੇ ਵਿਰੋਧੀ ਤਿੰਨ ਅੱਜ ਦਲ ਬਦਲੂ ਤੁਹਾਡੇ ਕੋਲ ਫਸਲੀ ਬਟੇਰੇ ਆਏ ਨੇ, ਜੇ ਪਾਰਟੀਆਂ ਬਦਲ ਸਕਦੇ ਨੇ ਤੇ ਤੁਹਾਡੇ ਨਾਲ ਕੀ ਖੜਨਗੇ ਤੇ ਦਿੱਲੀ ਦੇ ਹੱਥ ਛੱਡ ਜਾਣਗੇ, ਉਹ ਤੁਹਾਨੂੰ ਕੀ ਪਤਾ। ਸੋ ਆਪਣੇ ਪੰਥ ਦਾ ਸਾਥ ਦਈਏ, ਜਿਹੜੇ ਪੰਥ ਨੇ ਹਮੇਸ਼ਾ ਪੰਜਾਬ ਤੇ ਪੰਜਾਬੀਅਤ ਦੀ ਗੱਲ ਕੀਤੀ ਹੈ। ਜਿੰਨਾ ਤਕੜਾ ਪੰਥ ਹੋਊਗਾ, ਓਨੀ ਤਕੜੀ ਅਕਾਲੀ ਦਲ ਹੋਊਗੀ। ਜਿੰਨਾ ਤਕੜਾ ਅਕਾਲੀ ਦਲ ਹੋਊਗਾ, ਓਨਾ ਹੀ ਤੁਹਾਨੂੰ ਸਹੂਲਤਾਂ ਮਿਲੂਗੀ ਤੇ ਓਨਾ ਹੀ ਤੁਹਾਡਾ ਸੂਬਾ ਤਰੱਕੀ ਕਰੂਗਾ। ਇਹ ਅੱਠ ਸਾਲਾਂ ਦਾ ਤਜਰਬਾ ਤੁਸੀਂ ਦੇਖ ਲਓ, ਦੂਜਿਆਂ ਸਾਰਿਆਂ ਨੂੰ ਮੌਕਾ ਦਿੱਤਾ ਤੇ ਹੁਣ ਜਿਹਨੇ ਸਭ ਤੋਂ ਵਧੀਆ ਕੰਮ ਕੀਤਾ ਉਹ ਸੱਚ ਦੀ ਤਕੜੀ 'ਚ ਤੋਲੋ। ਜਿਨ੍ਹਾਂ ਨੇ ਕੰਮ ਕੀਤਾ ਉਹਨਾਂ ਦਾ ਸਾਥ ਦਿਓ, ਜਿਨ੍ਹਾਂ ਨੇ ਝੂਠ ਮਾਰਿਆ ਉਹਨਾਂ ਨੂੰ ਰਵਾਨਾ ਕਰੋ। ਹਾਂ, ਹੁਣ ਨਵਾਂ ਝੂਠ ਹੈ, ਤਾਂ ਹੀ ਤਾਂ ਮੈਂ ਕਹਿ ਰਹੀ ਹੁਣ ਨਵਾਂ ਝੂਠ। ਪਹਿਲੇ ਇਹਨਾਂ ਨੇ ਹਜ਼ਾਰ ਹਜ਼ਾਰ ਰੁਪਏ ਦੇ ਫਾਰਮ ਭਰਾਏ, ਢਾਈ ਸਾਲ ਦਵਾਨੀ ਨਹੀਂ ਦਿੱਤੀ। ਹੁਣ ਇਹਨਾਂ ਦਾ ਭਾਈਵਾਲ ਪੰਜਾ, ਹੁਣ ਇਹ ਲੱਖ ਲੱਖ ਦਾ ਫਾਰਮ ਭਰਵਾ ਰਿਹਾ ਕਿ ਹਜ਼ਾਰ ਤੇ ਮੈਂ ਮੈਂ ਲੱਖ ਰੁਪਇਆ ਦਵਾਂਗਾ। ਵਾਹ ਬਈ, ਹਜ਼ਾਰ ਪਹੁੰਚੇ ਨਹੀਂ, ਤੁਹਾਨੂੰ ਲੱਖ ਦੇ ਸੁਪਨੇ ਦਿਖਾ ਰਹੇ ਨੇ। ਬੀਬੀਆਂ ਨੂੰ ਤਾਂ ਜਮਾਂ ਹੀ ਬੇਵਕੂਫ ਸਮਝਿਆ। ਇਹ ਤੁਹਾਨੂੰ ਪਤਾ ਨਹੀਂ ਬੀਬੀਆਂ ਦੇ ਕੋਲ ਇੰਨੀ ਅਕਲ ਹੁੰਦੀ, ਜੇ ਸਰਕਾਰ ਬਣਾ ਸਕਦੀ ਹੈ ਨਾ, ਉਹ ਬਣੀ ਹੋਈ ਸਰਕਾਰ ਨੂੰ ਸਬਕ ਵੀ ਆਹੀ ਸਿਖਾ ਸਕਦੀ ਹੈ। ਲੱਖ ਵਾਲੇ ਨੂੰ ਵੀ ਸਿਖਾਣਗੇ ਤੇ ਹਜ਼ਾਰ ਵਾਲੇ ਨੂੰ ਵੀ ਸਿਖਾਣਗੇ। ਸੋ ਬਹੁਤ ਬਹੁਤ ਧੰਨਵਾਦ ਹੈ ਸਾਡੇ ਬਜ਼ੁਰਗ ਦਾ, ਮਹਿੰਦਰ ਸਿੰਘ ਜੀ ਦਾ, ਜਿਨ੍ਹਾਂ ਨੇ ਜੇਲ੍ਹਾਂ ਕੱਟੀਆਂ ਨੇ, ਇਹਨਾਂ ਦੇ ਵੱਡੇ ਵਡੇਰਿਆਂ ਨੇ ਬਾਦਲ ਸਾਹਿਬ ਦੇ ਨਾਲ, ਇਹਨਾਂ ਦੇ ਪਰਿਵਾਰ ਦਾ, ਤੁਹਾਡੇ ਸਾਰਿਆਂ ਦਾ, ਜਿਨ੍ਹਾਂ ਨੇ ਗਰਮੀ ਛੱਡ ਕੇ ਘਰ ਦਾ ਸਮਾਂ ਕੱਢ ਕੇ ਘਰੋਂ ਇੱਥੇ ਸਾਰੇ ਤੁਸੀਂ ਪਹੁੰਚੇ ਹੋ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।